ਰੋਡ ਵੀ ਸਾਲਾ।
ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਾਂ ਜਾ ਰਹੇ ਹਾਂ ਨਾਗਪੁਰ, ਨਾਗਪੁਰ ਵਾਲੇ ਰੋਡ ਦੇ ਉੱਤੇ ਜਾ ਰਹੇ ਹਾਂ ਤੇ ਦੇਖੋ ਤੁਸੀਂ ਰੋਡ ਦਾ ਵਿਊ ਚੈੱਕ ਕਰ ਸਕਦੇ ਆ ਤੁਸੀਂ, ਕਿੰਨਾ ਸੋਹਣਾ ਵਿਊ ਆ ਰਿਹਾ ਜੀ ਰੋਡ ਦਾ। ਤੇ ਗੱਡੀ ਦੀ ਸਪੀਡ ਵੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ। ਰੋਡ ਦੇ ਉੱਤੋਂ ਦੀ ਪਹਾੜੀ ਏਰੀਏ ਦੇ ਵਿੱਚ ਰੋਡ ਤੁਹਾਨੂੰ ਸ਼ਹਿਰ ਨਜ਼ਰ ਆਉਂਦਾ ਹੋਵੇਗਾ। ਕਿੰਨਾ ਸੋਹਣਾ ਵਿਊ ਆ ਇਸ ਰੋਡ ਦਾ, ਚਾਰ ਚੁਫੇਰੇ ਪਹਾੜੀਆਂ ਹੀ ਪਹਾੜੀਆਂ। ਬਰਲਾਜ ਸਿੰਘ ਬਾਜਾ।
ਹਾਂਜੀ।
ਅੱਜ ਗੱਡੀ ਦੀ ਡਰਾਈਵਿੰਗ ਕਰ ਰਿਹਾ ਹੈ ਸੋਨੀ ਗਿੱਲ।
ਡਾਕਟਰ।
ਨਾਲ ਬੈਠਾ ਮਾਟੂ ਗਿੱਲ ਤੇ ਪਿੱਛੇ ਸੀ ਬਰਲਾਜ ਸਿੰਘ ਬਾਜਾ। ਮੈਂ ਤੁਹਾਨੂੰ ਪਤਾ ਹੀ ਹੈ, ਤੁਹਾਡਾ ਛੋਟਾ ਵੀਰ ਮਨਪ੍ਰੀਤ ਸੇਖੋਂ। ਤੇ ਇੱਧਰ ਹਰਮਿੰਦਰ ਗਿੱਲ। ਇਹ ਬਾਲ ਠਾਕਰੇ ਵਾਲਾ ਰੋਡ ਆ ਜੀ, ਜਿਹੜਾ ਬੰਬਈ ਐਕਸਪ੍ਰੈਸ ਨਾਗਪੁਰ ਨੂੰ ਹੈ।
ਮੁੰਬਈ ਨਾਗਪੁਰ ਐਕਸਪ੍ਰੈਸ।
ਬਾਲ ਠਾਕਰੇ ਰੋਡ ਬਹੁਤ ਵਧੀਆ ਘੈਂਟ ਰੋਡ ਬਣਿਆ ਜੀ ਇਹ। 175 ਦੀ ਸਪੀਡ ਤੱਕ ਇਹ ਗੱਡੀ ਚੜ੍ਹਦੀ ਹੈ ਜੀ ਇਸ ਰੋਡ ਤੇ। ਆਪਾਂ ਚੈੱਕ ਕਰਤੀ ਇਹ ਗੱਡੀ 175 ਦੀ ਸਪੀਡ ਤੇ। ਤੇ ਵੈਸੇ ਕੈਮਰੇ ਹਜੇ ਇਸ ਰੋਡ ਤੇ ਲੱਗ ਰਹੇ ਆ ਇਸ ਟਾਈਮ, ਹਜੇ ਲੱਗੇ ਨਹੀਂ ਗੇ।
ਜੇ ਲੱਗ ਚੱਲ ਇਹ ਚੱਲਦਾ ਤਾਂ ਟਿਕਟ ਆ ਗਈ ਸਮਝ ਲਓ।
ਜੇ ਮੰਨ ਲਓ ਵੀ ਕੋਈ ਕੈਮਰਾ ਚੱਲਦਾ ਹੋਇਆ ਤੇ
ਮਾਟੂ ਗਿੱਲ ਦਾ ਬਿਆਨ ਆ ਗਿਆ।
ਅੱਜ ਐਤਵਾਰ ਨੇ ਏਜੰਸੀਆਂ ਦਾ ਹੀ ਫੋਨ ਆ ਜਾਣਾ ਈ।
ਮੈਸੇਜ ਪਹੁੰਚ ਜੂਗਾ ਹੈ।
ਮੈਂ ਹੁਣ ਕਹਿਣਾ ਸੀ ਗੱਡੀ ਬਾਈ ਨਿਰਮਲ ਲੈ ਗਿਆ ਜੀ, ਮੇਰੇ ਕੋਲ ਹੈ ਨਹੀਂ।
ਆ ਸਹੀ ਗੱਲ ਆ, ਐ ਨਹੀਂ ਕਰੋ ਗੱਲਾਂ ਬਾਤਾਂ ਤੁਸੀਂ ਕੈਨੇਡੀਅਨ।
ਹਾਂਜੀ ਹਾਂਜੀ, ਗੱਲਾਂ ਬਾਤਾਂ ਵੀ ਗੱਡੀ ਬਾਈ ਨੇ 175 ਤੇ ਲੈ ਗਿਆ, ਮੈਂ 140 ਤੇ ਗੱਡੀ ਭਜਾਈ ਸੀਗੀ ਤੇ 10 ਕੁ ਮਿੰਟ ਗੱਡੀ ਦੀ ਰੇਸ਼ੋ ਚੱਲੀ ਆ ਤੇ ਏਜੰਸੀ ਚੋਂ ਫੋਨ ਆ ਗਿਆ ਸੀਗਾ ਵੀ ਗੱਡੀ ਬਹੁਤ ਤੇਜ਼ ਜਾ ਰਹੀ ਹੈ। ਪਰ ਅੱਜ ਬਾਈ ਨਿਰਮਲ ਸਿੰਘ ਗਿੱਲ ਦੀ ਕਿਸਮਤ ਆ ਵੀ ਅੱਜ ਦਿਨ ਸੰਡੇ ਆ, ਜਿਹਨੂੰ ਆਪਾਂ ਐਤਵਾਰ ਕਹਿ ਦਿੰਦੇ ਆ, ਤੇ ਇਸ ਕਰਕੇ ਬਚਤ ਰਹੀ ਆ। ਨਹੀਂ ਏਜੰਸੀ ਵਾਲਿਆਂ ਦਾ ਵੀ ਹੁਣ ਫੋਨ ਕਰ ਪੈਣਾ ਸੀਗਾ ਵੀ ਗੱਡੀ ਇੰਨੀ ਤੇਜ਼ ਜਾ ਰਹੀ ਹੈ।
ਬਾਕੀ ਰੋਡ ਵਧੀਆ ਸੀਗਾ ਤਾਂ ਹੀ ਭਜਾਈ, ਵੈਸੇ ਆਪਾਂ ਭਜਾਉਂਦੇ ਨਹੀਂ ਇੰਨੀ ਗੱਡੀ, ਆਪਾਂ 100 ਤੋਂ ਉੱਪਰ ਨਹੀਂ ਆਉਂਦੇ।
ਰੋਡ ਬਹੁਤ ਵਧੀਆ ਸੀਗਾ।
ਤੇ
ਬਾਕੀ ਇਹ ਸੋਨੀ ਨੂੰ ਚਾਅ ਵੀ ਆ ਵੀ ਇਹ ਜਿਹੜੀ ਵੀ ਗੱਡੀ ਚਲਾਵੇ ਇਹਨੇ ਚੈੱਕ ਕਰਨੀ ਆ ਵੀ ਇਹ ਕਿੱਥੋਂ ਤਾਈਂ ਭੱਜਦੀ।
ਵੀ ਉਹਦਾ ਸਿਰਾ ਵੇਖਣਾ।
ਜਿਵੇਂ ਆਪਣੀ ਬਲੈਰੋ 30 ਤੇ ਅੜ ਜਾਂਦੀ ਜਾ ਕੇ, 30 35 ਤੇ ਵੱਧ ਤੋਂ ਵੱਧ 40 ਹੈ ਨਾ ਓਕੇ।
ਐਕਸ
ਹਾਂ, 100।
35 36 ਤੇ ਅੜ ਜਾਂਦੀ।
135 36 ਤੱਕ।
ਹਾਂ, 35 36 ਤੇ ਅੜ ਜਾਂਦੀ ਹੈ, ਇਹ 175 ਤਾਈਂ ਚਲੀ ਗਈ ਗੱਡੀ ਇਹ।
ਬਾਕੀ ਰੋਡ ਵੀ ਚਾਹੀਦਾ ਤੇ ਚੈੱਕ ਕਰਨ ਲਈ, ਐਵੇਂ ਦੂਜੇ ਰੋਡ ਤੇ ਭਿਉਣੇ ਤਾਂ ਬੇਵਕੂਫੀ ਹੈ ਨਾ।
ਮੰਨ ਲਓ ਵੀ ਸਕਾਰਪੀਓ ਕਹਿੰਦਾ ਸੀ ਵੀ 140 ਤੱਕ ਭਜਾ ਕੇ ਦੇਖ ਲਈ ਆ।
ਨਹੀਂ, 145 ਤੇ ਭਜਾਈ ਸੀਗੀ, ਪਰ ਉਹ ਅਨਬੈਲੈਂਸ ਹੁੰਦੀ ਸੀ, ਰੋਡ ਵਧੀਆ ਨਹੀਂ ਸੀਗਾ।
ਅੱਛਾ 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 ਅੱਛਾ,
ਹੋ ਸਕਦਾ 170 ਤੇ ਜਾ ਵੜਦੀ ਹੋਵੇ, ਪਰ ਅਨਬੈਲੈਂਸ ਹੋ ਜਾਂਦੀ ਸੀਗੀ।
ਠੀਕ। ਇਹ ਰੋਡ ਬਹੁਤ ਵਧੀਆ ਬਣਿਆ ਜੀ।
ਇਹ ਰੋਡ ਬਹੁਤ ਸੋਹਣਾ ਅਸੀਂ।
ਰੋਡ ਬਣਿਆ ਵੀ ਨਾਲ, ਰੋਡ ਦੇ ਨਾਲ ਲੋਕਾਂ ਦਾ ਮਨੋਰੰਜਨ ਵੀ ਕੀਤਾ ਹਨਾ।
ਬਹੁਤ
ਬਹੁਤ ਸੋਹਣਾ।
ਕਿਤੇ ਕੱਛੂ ਕੁੰਮੇ ਬਣਾਏ ਆ, ਕਿਤੇ ਕੁਛ ਬਣਾਇਆ ਹਨਾ।
ਮੋਟਰਸਾਈਕਲ, ਕਦੇ ਬੁਲਟ,
ਹਾਂ,
ਹਾਂ, ਕਿਤੇ ਬੁਲਟ ਬਣਾਇਆ ਹੈ।
ਬੜਾ ਸੋਹਣਾ ਬੋਲਟ ਬਣਿਆ ਸੀਗਾ।
ਹਾਂ, ਬਹੁਤ ਵਧੀਆ, ਨਾਲ ਲੋਕਾਂ ਦਾ ਮਨੋਰੰਜਨ ਵੀ ਕੀਤਾ।
ਆ ਵੀ ਦੇਖੋ।
ਆ ਨਾਸਿਕ ਤੋਂ ਪਿਆਜ਼ ਆ ਰਿਹਾ, ਸਾਰਾ ਨਾਸਿਕ ਤੋਂ ਜਾਂਦਾ ਪਿਆਜ਼ ਆ।
ਬਾਕੀ
ਠੀਕ। ਇਹ ਕਿੱਧਰ ਨੂੰ ਜਾ ਰਿਹਾ ਹੈ?
ਤੇ ਕਿਵੇਂ ਜਾਊਗਾ ਨਾਗਪੁਰ ਗਾਂਹ ਅੱਗੇ ਕਿੱਧਰ ਨੂੰ ਨਿਕਲ ਜਾਣਾ ਰੋਡ ਤੋਂ।
ਹੈ ਜਾ ਕਿੱਧਰ ਨੂੰ ਰਿਹਾ? ਆ ਕੀ ਹਾਥੀ ਬਣਾਇਆ?
ਹਾਂਜੀ, ਹਾਥੀ ਬਣਿਆ,
ਹਾਥੀ ਬਣਾਏ,
ਹਾਂ, ਦੇਖੋ ਕਿ ਤੁਹਾਨੂੰ ਆਪਾਂ ਵਿਖਾਉਂਦੇ ਆ।
ਦੇਖੋ ਵਿਊ।
ਇਹ ਆ ਵੇਖ ਲਓ, ਰੋਡ ਦੇ ਉੱਤੇ ਹਾਥੀ ਵੀ ਬਣਾਇਆ, ਬਹੁਤ ਜਾਨਵਰ ਬਣਾਏ ਆ, ਨਾਲੇ ਰੋਡ ਦੇ ਉੱਤੇ ਮਨੋਰੰਜਨ ਵਾਸਤੇ ਬਣਾਇਆ ਸਾਰਾ ਕੁਝ।
ਹਾਥੀ ਬਣਿਆ, ਇੱਕ ਵੱਡਾ ਇੱਕ ਛੋਟਾ।
ਵਿਊ ਬਹੁਤ ਜ਼ਬਰਦਸਤ।
ਉਹ ਤਾਂ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਹੁਤ ਵਧੀਆ ਵਿਊ ਆ। ਪਹਾੜੀ ਏਰੀਆ ਹੈ, ਚੜ੍ਹ ਜਾ ਕਿਤੇ ਉਤਰਲਾ ਹੋਈ ਜਾਂਦੀ ਹੈ। ਤੇ ਪਾਕਿਸਤਾਨੀ ਗੀਤਾਂ ਦੇ ਨਾਲ ਮਜ਼ਾ ਲੈ ਰਹੇ ਨੇ ਸੋਨੀ ਗਿੱਲ। ਆਹ ਇਹਨਾਂ ਨੇ ਪਾਕਿਸਤਾਨੀ Song ਲਾਤਾ ਹੈ, ਪਾ ਜੱਫੀਆਂ।
ਮੈਂ ਕਦੋਂ ਲਾਇਆ ਐਵੇਂ ਮਰੀ ਜਾਂਦਾ ਭਕਾਈ।
ਆਹ ਦੇਖੋ ਜੀ, ਆਹ ਮੱਛੀਆਂ ਬਣਾਈਆਂ। ਹੁਣ ਆਪਾਂ ਤੁਹਾਨੂੰ ਮੱਛੀਆਂ ਦੀ ਵੀਡੀਓ ਵਿਖਾਉਂਦੇ। ਬਹੁਤ ਜਾਨਵਰ ਇਹਨਾਂ ਨੇ ਬਣਾਏ ਆ ਰੋਡ ਦੇ ਉੱਤੇ ਵੀ, ਲੋਕਾਂ ਦੇ ਮਨੋਰੰਜਨ ਵਾਸਤੇ ਵੀ।
ਬਗਲੇ।
ਰੋਡ ਸਿਰਫ ਜਾਣ ਵਾਸਤੇ ਨਹੀਂ, ਰੋਡ ਸੋਹਣਾ ਵੀ ਲੱਗੇ। ਆਹ ਦੇਖ ਲਓ, ਰੰਗ ਬਰੰਗੇ ਫੁੱਲ ਬਣਾਏ ਆ।
ਤੋਤੇ, ਤੋਤੇ ਦੇਖੋ ਮਗਰ, ਤੋਤੇ ਵੇਖੋ ਜੀ, ਤੋਤਿਆਂ ਦਾ ਵਿਊ।
ਹਾਂਜੀ ਹਾਂਜੀ, ਆਹ ਦੋ ਤੋਤਾ, ਮੈਨਾ ਤੇ ਤੋਤਾ, ਪਿਆਰ ਦੀ ਨਿਸ਼ਾਨੀ। ਸੋਨੀ ਚੈੱਕ ਕਰਾ ਪਿਆਰ ਦੀ ਨਿਸ਼ਾਨੀ ਤੁਹਾਨੂੰ ਆਪਾਂ। ਉਹ ਕਿਹੜਾ ਘੁੱਗੀਆਂ ਦਾ ਜੋੜਾ ਹੈ?
ਹੂੰ, ਸ਼ੇਰ ਵੀ ਆ। ਇਹ ਆ ਦੂਜੇ ਬਗਲੇ ਬੈਠੇ ਆ, ਕੀ ਆ
ਸ਼ੇਰ, ਇਹ ਬਗਲੇ ਆ, ਇਹ ਬਗਲੇ ਆ ਗਏ,
ਬਗਲੇ ਆ, ਮੈਂ ਕਿਤੇ ਘੁੱਗੀਆਂ ਦਾ ਜੋੜਾ। ਆਹ ਰੋਡ ਤੇ
ਉਹ ਸ਼ੇਰ ਵੀ ਆ ਗਿਆ,
ਪਿੱਛੇ ਸ਼ੇਰ ਆ ਗਏ।
ਵੇਖੋ ਕਿਵੇਂ ਬਗਲਾ ਬਣਾਏ। ਇਹ ਰੋਡ ਬਹੁਤ ਵਧੀਆ, ਨਾਗਪੁਰ ਨੂੰ ਜਾਂਦਾ ਜੀ ਇਹ ਰੋਡ।
ਚੀਤਾ ਆ ਗਿਆ ਚੀਤਾ।
ਆ ਵੇ ਚੀਤੇ ਦੇ ਕਰ ਲਓ ਦਰਸ਼ਨ।
ਚੀਤਾ ਆ ਗਿਆ, ਚੀਤਾ ਜੀ।
ਇੱਥੇ ਜਾਨਵਰ ਤਾਂ ਉਸ ਏਰੀਏ 'ਚ ਇਹ ਬਣਾਉਂਦੇ ਹੁੰਦੇ ਆ ਵੀ ਜਿਸ ਏਰੀਏ ਜੰਗਲ 'ਚ ਜਾਨਵਰ ਹੋਣ।
ਤੇ ਇਹ ਵੀ ਜੰਗਲ ਏਰੀਏ 'ਚ ਕੱਢਿਆ ਗਿਆ ਰੋਡ ਤਾਂ।
ਇਹ ਜੰਗਲ ਦੇ ਵਿੱਚ,
ਹਾਂ, ਉੱਤੋਂ ਦੀ ਹਨਾ, ਜੰਗਲ ਦੇ ਉੱਤੋਂ ਦੀ ਬਣਾਇਆ ਇਹ ਰੋਡ।
ਹਾਂ
ਹਾਂ, ਥੱਲੇ
ਥੱਲੇ ਜੰਗਲ ਆ ਮੇਰੇ ਹਿਸਾਬ ਨਾਲ,
ਹਾਂ, ਸਾਰਾ ਹੀ ਦੋਵੇਂ ਪਾਸੇ ਹੀ
ਜੰਗਲ।
ਤਾਂ ਹੀ ਬਣਾਏ ਹਨਾ।
ਆਪਾਂ ਰੋਕ ਕੇ ਬਣਾਉਣੇ ਵੀਡੀਓ।
ਆਹ ਦੇਖੋ ਜੀ, ਆਹ ਫੁੱਲ ਕਿਵੇਂ ਲਾਏ ਬਣਾ ਕੇ, ਬਹੁਤ ਵਧੀਆ ਵਿਊ ਆ। ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੰਨੀ ਆ। ਬਹੁਤ ਜਲਦੀ ਅਗਲੀ ਵੀਡੀਓ ਦੇ ਨਾਲ ਮਿਲਾਂਗੇ।
ਆਪਾਂ ਕਿੰਨੇ ਕਿਲੋਮੀਟਰ ਉਤਰਨਾ ਵੀਰੇ?
ਧੰਨਵਾਦ।